ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਛੇ ਵਜੇ ਦਾ, ਛੇ ਵੱਜ ਗਏ। ਕੰਮ ਸ਼ੁਰੂ ਹੋਈ ਜਾਂਦੇ ਉੱਠਦੇ ਹੀ ਹਨਾ, ਬਸ ਐਂ ਆਹ ਕਰ ਲਓ, ਆਹ ਕਰ ਲਓ। ਚਾਹ ਅਸੀਂ ਪੀ ਲਈ, ਚਾਹ ਪੀਣ ਤੋਂ ਬਾਅਦ ਮੈਂ ਦੁੱਧ ਦੀ ਮਲਾਈ ਉਤਾਰ ਰਹੀ। ਕਈ ਵਾਰ ਤਾਂ ਮੈਂ ਚਾਹ ਬਣਦੇ ਬਣਦੇ ਉਤਾਰ ਲੈਂਦੀ ਹੁੰਦੀ ਹਾਂ, ਪਰ ਆਹ ਚਾਹ ਬਣਦੇ ਬਣਦੇ ਨਾ ਮੈਂ ਦਾਲ ਭਿਉਂਤੀ ਸੀਗੀ, ਸਾਬਤ ਹਰੀ ਮੂੰਗੀ। ਰਾਤ ਮੈਂ ਕੱਢ ਕੇ ਰੱਖ ਦਿੰਦੀ ਹੁੰਦੀ ਜਦੋਂ ਸਵੇਰੇ ਬਣਾਉਣੀ ਹੁੰਦੀ ਆ। ਫਿਰ ਉੱਠਦੇ ਇਹਨੂੰ ਵਾਸ਼ ਕਰਕੇ ਗਰਮ ਪਾਣੀ 'ਚ ਸੋਕ ਕਰ ਦਿੰਦੀ ਹਾਂ। ਥੋੜ੍ਹਾ ਜਲਦੀ ਬਣ ਜਾਂਦੀ ਆ, ਫੁੱਲ ਵੀ ਜਾਂਦੀ ਹੈ, ਕੋਈ ਦਾਣੇ ਹਾਰਡ ਵੀ ਨਹੀਂ ਰਹਿੰਦੇ ਹੈਗੇ। ਬਸ ਜਦੋਂ ਨੂੰ ਮੈਂ ਬਣਾਉਂਗੀ ਉਦੋਂ ਨੂੰ ਆਲਮੋਸਟ ਘੰਟਾ ਡੇਢ ਘੰਟਾ ਹੋ ਜਾਊਗਾ ਇਹਨੂੰ ਸੋਕ ਕਰੀ ਨੂੰ। ਇਸ ਤਰ੍ਹਾਂ ਕੁਛ ਸਾਬਤ ਦਾਲਾਂ ਨੂੰ ਪਹਿਲਾਂ ਸੋਕ ਕਰ ਦਿਓ, ਥੋੜ੍ਹੀ ਬਣਾਉਣੀਆਂ ਮਤਲਬ ਟਾਈਮ ਘੱਟ ਲੈਂਦੀਆਂ ਨੇ ਬਣਨ ਵਿੱਚ। ਅਤੇ ਹੁਣ ਮੈਂ ਉਤਾਰ ਲਈ ਦੁੱਧ ਦੀ ਮਲਾਈ। ਅੱਜ ਬਹੁਤ ਪਤਲੀ ਹੈ, ਕਦੇ ਕਦੇ ਬਾਹਲੀ ਪਤਲੀ ਮਲਾਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਮੈਂ ਮਾਂਜਦੇ ਭਾਂਡੇ, ਚਾਹ ਵਾਲੇ ਭਾਂਡੇ ਮੇਰੇ ਸਿੰਕ 'ਚ ਪਏ ਨੇ। ਮੈਨੂੰ ਆਏਂ ਸੀ ਮਲਾਈ ਉਤਾਰ ਲਾਂ, ਫਿਰ ਇਕੱਠੇ ਹੀ ਮਾਂਜ ਦੂੰਗੀ ਬਾਰੀ ਬਾਰੀ ਨਾਲ, ਹਨਾ। ਕਦੇ ਕਦੇ ਨਾ ਦੁੱਧ ਦੀ ਮਲਾਈ ਬੜੀ ਸੋਹਣੀ ਉਤਰ ਜਾਂਦੀ ਇੱਕਦਮ ਰੋਟੀ ਵਾਂਗੂ। ਅੱਜ ਤਾਂ ਬਿਲਕੁਲ ਵਿੱਚ ਘੁਲ ਗਈ, ਪਤਲੀ ਜਿਹੀ ਸੀ, ਪਤਾ ਨਹੀਂ ਕੀ ਗੱਲ। ਲਾਈਟ ਵੀ ਹੈਗੀ ਸੀ ਜਾਂ ਤਾਂ ਹੋਵੇ ਲਾਈਟ ਨਹੀਂ ਹੈਗੀ, ਪਤਾ ਨਹੀਂ ਕੀ ਗੱਲ, ਨਿਕਲੇ ਹੋਏ ਜੇ ਦੁੱਧ ਹੋ ਗਏ। ਅੱਜ ਮੈਂ ਕੱਪੜੇ ਨਹੀਂ ਧੋਣੇ ਹੈਗੇ, ਅੱਜ ਮੈਂ ਦੇਖਦੇ ਕੀ ਕੰਮ ਕਰਾਂ। ਕੱਪੜੇ ਕੱਲ੍ਹ ਧੋ ਲਏ ਸੀ, ਇੱਕ ਦਿਨ ਕੱਪੜੇ ਧੋਣੇ, ਇੱਕ ਦਿਨ ਨਹੀਂ ਧੋਂਦੇ, ਇੱਕ ਦਿਨ ਛੱਡ ਕੇ ਧੋਣੀ ਆ। ਫਿਰ ਜਿਸ ਦਿਨ ਨਹੀਂ ਕੱਪੜੇ ਹੁੰਦੇ ਕੋਈ ਹੋਰ ਕੰਮ ਕਰ ਲਿਆ, ਜਿਵੇਂ ਵਾਸ਼ਰੂਮ ਕਲੀਨ ਕਰ ਲਿਆ ਜਾਂ ਡਸਟਿੰਗ ਕਰ ਲਈ, ਕੁਛ ਇਸ ਤਰ੍ਹਾਂ ਕਰ ਲਿਆ। ਦੇਖਦੇ ਅੱਜ ਮੈਂ ਡਾਈਨਿੰਗ ਟੇਬਲ ਦੀ ਸੋਚ ਰਹੀ ਡੀਪ cleaning ਕਰਦਾ, ਦੇਖਦੇ ਹਾਂ ਕੀ ਬਣਦਾ। ਪਹਿਲਾਂ ਕਿਚਨ ਦਾ ਕੰਮ ਕਰੂੰ, ਕੁਕਿੰਗ ਦਾ, ਉਸ ਤੋਂ ਬਾਅਦ ਫਿਰ ਅੱਗੇ ਸਾਫ਼ ਸਫਾਈ ਦਾ ਦੇਖੂੰ ਕੀ ਕਰਨਾ। ਹੁਣ ਸਵੇਰੇ ਚਾਹ ਪੀਂਦੀ ਨਾ ਮੈਂ, ਬਾਹਰ ਆ ਕੇ ਆਹ ਵਾਲੇ ਮੈਂ ਪਿਆਜ਼ ਕਰਤੇ ਸੈੱਟ, ਇਹਨਾਂ ਦਾ ਛਿਲਕਾ ਵਗੈਰਾ ਉਤਾਰ ਕੇ, ਫੂਸ ਫਾਸ ਉਤਾਰ ਕੇ ਸਾਫ਼ ਕਰਕੇ ਰੈਕ ਵਿੱਚ ਪਾ ਤੇ। ਰੈਕ 'ਚ ਜਿਹੜਾ ਪਹਿਲਾਂ ਫੂਸ ਪਿਆ ਸੀ ਉਹ ਸੁੱਟਤਾ, ਸਾਫ਼ ਕਰਤਾ ਸੀ ਰੈਕ 'ਚ, ਯਾਨੀ ਕੱਪੜਾ ਮਾਰਤਾ ਸੀਗਾ। ਅਤੇ ਉਹ ਤੋਂ ਬਾਅਦ ਇਹ 'ਚ ਆਪਾਂ ਰੱਖਤੇ ਪਿਆਜ਼। ਜਿਹੜੀ ਲਸਣ ਪਈ ਸੀ ਟੋਕਰੀ ਵਿੱਚ ਉਹ ਵੀ ਮੈਂ ਛੰਡਤੀ, ਛੰਡ ਕੇ ਇਹਦੇ ਵਿੱਚ ਪਾਤੀ। ਇਹਦੇ ਵਿੱਚ ਕਾਫੀ ਜ਼ਿਆਦਾ ਫੂਸ ਸੀ, ਬਹੁਤ ਜ਼ਿਆਦਾ ਫੂਸ ਸੀਗਾ। ਹੁਣ ਸਾਫ਼ ਹੀ ਹੋ ਗਈ। ਸਟਿਲ ਮੈਂ ਐਂ ਮਸਲੀ ਨਹੀਂ ਹੈਗੀ, ਪਰ ਜਿੰਨਾ ਫੂਸ ਸੀ ਬਹੁਤ ਫੂਸ ਮੈਂ ਸਾਰਾ ਸਾਰਾ ਹੀ ਉਤਾਰਤਾ, ਛੰਡਤਾ ਯਾਨੀ ਕਿ। ਇਹਦੇ ਵਿੱਚ ਪਾ ਲਈ ਲਸਣ ਅਤੇ ਲਸਣ ਅਤੇ ਪਿਆਜ਼ ਹੋ ਗਏ ਔਰਗਨਾਈਜ਼ ਸੈੱਟ। ਪਹਿਲਾਂ ਸ਼ੈਲਫ ਭਰੀ ਸੀ, ਟੋਕਰੀਆਂ ਵਗੈਰਾ ਪਈਆਂ ਸੀ ਜਿਹੜੀਆਂ ਮੈਂ ਚੱਕਤੀਆਂ ਸ਼ੈਲਫ 'ਤੇ, ਜੋ ਵੀ ਪਈਆਂ ਸੀ ਪਹਿਲਾਂ ਉਹ ਮੈਂ ਚੱਕਤੀ। ਹੁਣ ਬਸ ਸਿਰਫ ਲਸਣ ਪਿਆਜ਼ ਦੀ ਸੈਟਿੰਗ ਇੰਨੀ ਕੁ ਰਹਿ ਗਈ। ਦੋ ਟੋਕਰੀਆਂ ਹੋਰ ਪਈਆਂ ਸੀ ਪਹਿਲਾਂ, ਇੱਕ 'ਚ ਲਸਣ ਸੀ, ਇੱਕ 'ਚ ਪਿਆਜ਼ ਸੀਗੇ। ਅਤੇ ਇਹਦੇ ਵਿੱਚ ਆ ਗਏ ਪਿਆਜ਼ ਅਤੇ ਲਸਣ। ਉਹੀ ਗੱਲ, ਹੱਥ ਲਾਏ ਬਿਨਾਂ ਕੋਈ ਕੰਮ ਨਹੀਂ ਬਣਦਾ, ਹੱਥ ਲਾਵਾਂਗੇ ਤਾਂ ਕੰਮ ਬਣੂਗਾ। ਸੋਚ ਰਹੀ ਸੀ ਕਿੱਦੇ ਦੀ ਵੀ ਲਸਣ ਸਮਾਰਾਂ, ਉਹਨੂੰ ਛੰਡਾਂ, ਹੈ ਨਾ, ਉਹੀ ਗੱਲ ਆ, ਪਰ ਹੱਥ ਲਾਵਾਂਗੇ ਤਾਂ ਫੇਰ ਹੀ ਕੁਛ ਬਣੂਗਾ। ਹੱਥ ਲਾਏ ਬਿਨਾਂ ਤਾਂ ਕੁਛ ਨਹੀਂ। ਬੈਠੇ ਸੋਚੀ ਚੱਲੋ, ਸੋਚ ਲਓ, ਸੋਚ ਸੋਚ ਕੇ ਤੁਸੀਂ। ਖਾਣੇ ਦਾ ਕੰਮ ਯਾਨੀ ਕਿ ਕੁਕਿੰਗ ਦਾ ਕੰਮ ਕਰਨ ਤੋਂ ਬਾਅਦ, ਖਾਣਾ ਬਣਾਉਣ ਤੋਂ ਬਾਅਦ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਸੀ। ਮੈਂ ਕਿਹਾ ਚਲੋ ਜਦੋਂ ਤੱਕ ਖਾਣਾ ਖਾਣ ਦਾ ਟਾਈਮ ਨਹੀਂ ਹੁੰਦਾ, ਉਨੇ ਮੈਂ ਡੀਪ cleaning ਕਰ ਲਾਂਗੀ ਡਾਈਨਿੰਗ ਟੇਬਲ ਦੇ ਨਿਚਲੇ ਫਰੇਮ ਦੀ। ਡਸਟਿੰਗ ਥੋੜ੍ਹੀ ਬਹੁਤੀ ਮੈਂ ਰੋਜ਼ ਕਰਦੀ ਰਹਿੰਦੀ ਹਾਂ, ਪਰ ਇਹ ਫਰੇਮ ਦੀ ਨਾ ਡੀਪ cleaning ਕਰਨ ਦੀ ਮੈਨੂੰ ਕਈ ਦਿਨਾਂ ਤੋਂ ਘੋਲ ਹੀ ਹੋਈ ਪਈ ਸੀ। ਅੱਜ ਮੈਂ ਕਿਹਾ ਚਲੋ ਪਹਿਲਾਂ ਇਹੀ ਕਰਦੇ ਹਾਂ, ਜਿਹੜੇ ਕੰਮ ਮੈਂ ਰੋਜ਼ ਟਾਲਦੀ ਹਾਂ, ਜਿਹੜੇ ਕੰਮ ਤੋਂ ਮੈਂ ਭੱਜਦੀ ਹਾਂ, ਅੱਜ ਪਹਿਲਾਂ ਇਹੀ ਸ਼ੁਰੂ ਕਰਾਂ।
ਕਿਉਂਕਿ ਚੇਅਰਸ ਹਟਾ ਕੇ ਨੀਚੇ ਬੈਠ ਕੇ ਅੱਛੀ ਤਰ੍ਹਾਂ ਡੀਪ cleaning ਕਰਨੀ ਪੈਂਦੀ ਹੈ, ਟਾਈਮ ਵੀ ਲੱਗਦਾ ਅਤੇ ਬਾਕੀ ਜਿਹੜਾ ਨਿਚਲਾ ਫਰੇਮ ਆ ਉਹ ਕਾਫੀ ਡਿਜ਼ਾਈਨ ਜਿਹੇ ਵਾਲਾ, ਅਤੇ ਅੱਛੀ ਤਰ੍ਹਾਂ ਫਿਰ ਟਾਈਮ ਲਗਾ ਕੇ ਹੀ ਡੀਪ cleaning ਕਰਨੀ ਪੈਂਦੀ। ਇਹ ਨਹੀਂ ਹੈਗਾ ਵੀ ਸਿੱਧੀ ਸਾਫ਼ ਲੱਕੜ ਨਹੀਂ ਹੈਗੀ ਵੀ ਕੱਪੜਾ ਮਾਰਿਆ ਸਾਫ਼, ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਫਿਰ ਇਹੋ ਜਿਹੀ ਚੀਜ਼ਾਂ ਸਾਫ਼ ਕਰਨ ਨੂੰ। ਬਾਕੀ ਮੈਂ ਮਹੀਨੇ ਤੋਂ ਫਰੇਮ ਦੀ ਡੀਪ cleaning ਕਰਦੀ ਹੁੰਦੀ ਹਾਂ, ਬਾਕੀ ਟੇਬਲ ਚੇਅਰਸ ਮੈਂ ਕਰਦੀ ਰਹਿੰਦੀ ਹਾਂ ਰੂਟੀਨ 'ਚ ਹੀ, ਪਰ ਜਿਹੜਾ ਨਿਚਲਾ ਫਰੇਮ ਹੈ ਮੈਂ ਮਹੀਨੇ ਤੋਂ ਹੀ ਕਰਦੀ ਹੁੰਦੀ ਹਾਂ। ਡਸਟ ਆਉਂਦੀ ਆ ਪਰ ਇੰਨੀ ਜ਼ਿਆਦਾ ਡਾਇਰੈਕਟ ਵੀ ਨਹੀਂ ਆਉਂਦੀ, ਕਿਉਂਕਿ ਇੱਕ ਤਾਂ ਸਾਡਾ ਡਾਈਨਿੰਗ ਹਾਲ ਅਲੱਗ ਹੋ ਗਿਆ ਲੌਬੀ ਤੋਂ, ਇੱਕ ਅੱਗੇ ਕਰਟਨਸ ਹੁੰਦੇ ਨੇ, ਉਸ ਕਰਕੇ ਇੰਨੀ ਜ਼ਿਆਦਾ ਡਸਟ ਨਹੀਂ ਆਉਂਦੀ। ਹਾਂ, ਪਰ ਮਹੀਨੇ ਤੋਂ ਇਕੱਠੀ ਹੋ ਜਾਂਦੀ ਹੈ ਡਸਟ, ਮਹੀਨੇ ਤੋਂ ਸਫਾਈ ਕਰਨ ਵਾਲੇ ਹੋ ਜਾਂਦਾ, ਮਹੀਨਾ ਲੰਘ ਜਾਂਦਾ। ਤਾਂ ਅੱਜ ਮੈਂ ਕਿਹਾ ਚਲੋ ਇਹਦੀ ਡੀਪ cleaning ਕਰਦਾ। ਸਾਰਾ ਨਿਚਲਾ ਫਰੇਮ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਕੁਰਸੀਆਂ ਵੀ ਝਾੜੀਆਂ, ਜਿਹੜੇ ਚੇਅਰਸ 'ਤੇ ਕੁਸ਼ਨ ਸੀਗੇ ਉਹ ਵੀ ਕੱਪੜੇ ਨਾਲ ਝਾੜਤੇ। ਨਹੀਂ ਤਾਂ ਮੈਂ ਕਈ ਵਾਰ ਕੀ ਕਰਦੀ ਹੁੰਦੀ, ਡਸਟਿੰਗ ਹੀ ਕਰ ਦਿੰਦੀ ਸਿਰਫ ਕੱਪੜੇ ਨਾਲ, ਇੱਦਾਂ ਕੱਪੜੇ ਨਾਲ ਮੈਂ ਦੱਬ ਕੇ ਝਾੜਦੀ ਨਹੀਂ ਹੈਗੀ। ਹਾਂ, ਅਲੱਗ ਅਲੱਗ ਤਰ੍ਹਾਂ ਦੀ ਸਫਾਈ ਹੁੰਦੀ ਹੈ, ਕਈ ਵਾਰ ਆਪਾਂ ਕਿਹੋ ਜਿਹੇ ਮੂਡ 'ਚ ਹੁੰਦੇ ਹਾਂ, ਕਈ ਵਾਰ ਕਿ ਆਪਣੇ ਕੋਲ ਕਿੰਨਾ ਕੁ ਟਾਈਮ ਆ, ਡਿਪੈਂਡ ਕਰਦਾ ਹੁੰਦਾ। ਜਦੋਂ ਆਪਾਂ ਸਫਾਈ ਕਰਨ ਲੱਗ ਗਏ ਆਪਣੇ 'ਤੇ ਡਿਪੈਂਡ ਕਰਦਾ। ਕਈ ਵਾਰ ਤਾਂ ਆਪਾਂ ਇਹੋ ਜਿਹੇ ਮੂਡ 'ਚ ਹੁੰਦੇ ਹਾਂ, ਆਪਾਂ ਸਿਰਫ ਹਲਕੀ ਫੁਲਕੀ ਜਿਹੇ ਕੱਪੜੇ ਮਾਰਦੇ ਹੁੰਦੇ ਹਾਂ। ਕਈ ਵਾਰ ਕੱਪੜਾ ਚੱਕ ਲਈ, ਫਿਰ ਆਏਂ ਨਹੀਂ ਪਤਾ ਕਿਹੜੀ ਚੀਜ਼ ਦੀ ਡੀਪ cleaning ਕਰਦੀ ਹੈ, ਆਪਣੇ ਕੋਲ ਕਿੰਨਾ ਟਾਈਮ ਹੋਵੇ, ਕਿਹੋ ਜਿਹਾ ਮੂਡ ਹੋਵੇ ਆਪਣਾ, ਇਹ ਡਿਪੈਂਡ ਕਰਦਾ ਹੁੰਦਾ ਸਫਾਈ 'ਤੇ। ਕਈ ਵਾਰ ਤਾਂ ਆਪਾਂ ਸਿਰਫ ਅਨਸਰਦੇ ਨੂੰ ਸਫਾਈ ਕਰਦੇ ਹਾਂ ਵੀ ਹਾਂ ਕਰਨੀ ਪਊਗੀ, ਮਜਬੂਰੀ ਆ। ਕਈ ਵਾਰ ਆਪਾਂ ਬੜੇ ਚਾਅ ਨਾਲ ਅੰਦਰੋਂ ਦਿਲ ਕਰਦਾ ਸਫਾਈ ਕਰਨ ਨੂੰ, ਆਪਾਂ ਉਦੋਂ ਕਰਦੇ ਹਾਂ। ਸਫਾਈ ਵੀ ਕਰਨ ਦੇ ਨਾ ਅਲੱਗ ਅਲੱਗ ਤਰੀਕੇ ਹੁੰਦੇ ਨੇ, ਮੂਡ 'ਤੇ ਵੀ ਡਿਪੈਂਡ ਕਰਦਾ ਹੁੰਦਾ ਵੀ ਹੁਣ ਆਪਾਂ ਕੀ ਕਰਨਾ, ਕੀ ਕਰਨ ਨੂੰ ਦਿਲ ਕਰ ਰਿਹਾ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਕਿਚਨ ਜਾ ਕੇ ਦਾਲ ਘੋਟੀ ਸੀ। ਅੱਜ ਮੈਂ ਇਕੱਲੀ ਹਰੀ ਮੂੰਗੀ ਬਣਾਈ ਸੀ, ਇਹਦੇ ਵਿੱਚ ਚਣਿਆਂ ਦੀ ਦਾਲ, ਮੋਠਾਂ ਦੀ ਦਾਲ, ਹੋਰ ਕੋਈ ਦਾਲ ਮਿਕਸ ਨਹੀਂ ਕਰੀ, ਇਕੱਲੀ ਸਾਬਤ ਮੂੰਗੀ। ਥੋੜ੍ਹੀ ਪਤਲੀ ਲੱਗ ਰਹੀ ਪਰ ਪਈ ਪਈ ਨਾ ਬਾਅਦ ਵਿੱਚ ਗਾੜ੍ਹੀ ਹੋ ਗਈ, ਟੈਕਸਚਰ ਸਹੀ ਹੋ ਗਿਆ। ਸਟਾਰਟਿੰਗ 'ਚ ਮੈਂ ਹਲਕੀ ਜਿਹੀ ਪਤਲੀ ਰੱਖਦੀ ਹੁੰਦੀ ਹਾਂ, ਪਈ ਪਈ ਫਿਰ ਗਾੜ੍ਹੀ ਹੋ ਜਾਂਦੀ ਆ। ਅਤੇ ਇੱਧਰ ਬਣ ਰਿਹਾ ਸੀ ਮੇਰਾ ਬ੍ਰੇਕਫਾਸਟ ਓਮਲੇਟ। ਦੋ ਅੰਡਿਆਂ ਦਾ ਮੈਂ ਓਮਲੇਟ ਬਣਾਇਆ ਆਪਣੇ ਬ੍ਰੇਕਫਾਸਟ 'ਤੇ। ਅੱਜ ਮੇਰਾ ਓਮਲੇਟ ਖਾਣ ਨੂੰ ਕੁਛ ਕਰਾਰਾ ਜਿਹਾ ਸਬਜ਼ੀਆਂ ਵਾਲਾ ਖਾਣ ਨੂੰ ਦਿਲ ਕਰ ਰਿਹਾ ਸੀਗਾ, ਫਿਰ ਮੈਂ ਬਣਾਇਆ ਓਮਲੇਟ। ਸਬਜ਼ੀਆਂ ਪਾ ਲਈ ਵਿੱਚ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ, ਨਾਲ ਇੱਕ ਮੈਂ ਬ੍ਰੈਡ ਦਾ ਸਲਾਈਸ ਲੈ ਲੂੰਗੀ ਅਤੇ ਇਹ ਹੋ ਜਾਊਗਾ ਮੇਰਾ ਅੱਜ ਦਾ ਬ੍ਰੇਕਫਾਸਟ। ਔਰ ਬ੍ਰੇਕਫਾਸਟ ਕਰਨ ਤੋਂ ਬਾਅਦ ਫਿਰ ਮੈਂ ਕਰਨੀ ਸੀ ਆਪਣੇ ਰੂਮ ਦੀ ਬੈੱਡ ਸ਼ੀਟ ਚੇਂਜ। ਫਿਰ ਮੈਂ ਕਿਹਾ ਚਲੋ ਇਹ ਵੀ ਕਰਦਾ। ਪਹਿਲਾਂ ਮੇਰਾ ਟਾਈਮ ਲੱਗਿਆ ਕਿਉਂਕਿ ਮੇਰਾ ਬ੍ਰੇਕਫਾਸਟ ਦਾ ਟਾਈਮ ਹੋ ਗਿਆ ਸੀਗਾ। ਫਿਰ ਮੈਂ ਕਿਹਾ ਚਲੋ ਬ੍ਰੇਕਫਾਸਟ ਪਹਿਲਾਂ ਆਪਣਾ ਮੈਂ ਟਾਈਮ 'ਤੇ ਕਰਾਂ। ਜੇ ਮੈਂ ਰੂਮ ਦੀ ਸਾਫ਼ ਸਫਾਈ ਕਰਨ ਲੱਗ ਗਈ, ਬੈੱਡ ਸ਼ੀਟ ਚੇਂਜ ਕਰਨ ਲੱਗ ਗਈ, ਫਿਰ ਮੈਨੂੰ ਜ਼ਿਆਦਾ ਟਾਈਮ ਲੱਗ ਜੂ, ਮੇਰਾ ਬ੍ਰੇਕਫਾਸਟ ਜ਼ਿਆਦਾ ਲੇਟ ਹੋ ਜੂਗਾ। ਇਸ ਕਰਕੇ ਮੈਂ ਬ੍ਰੇਕਫਾਸਟ ਪਹਿਲਾਂ ਕੀਤਾ ਅਤੇ ਬਾਅਦ ਵਿੱਚ ਹੁਣ ਕਰਦੇ ਹਾਂ ਬੈੱਡ ਸ਼ੀਟ ਚੇਂਜ। ਨਿਚਲੀ ਬੈੱਡ ਸ਼ੀਟ ਮੈਂ ਝਾੜ ਕੇ ਸੇਮ ਉਹੀ ਰੱਖ ਲੂੰ because ਕਿਉਂਕਿ ਲਾਸਟ ਟਾਈਮ ਮੈਂ ਇਹ ਚੇਂਜ ਕਰਤੀ ਸੀ, ਵਾਸ਼ ਕਰਤੀ ਸੀ, ਅਤੇ ਇਹਨੂੰ ਮੈਂ ਝਾੜ ਕੇ ਉਹੀ ਵਿਛਾ ਦਿੰਦੀ, ਉੱਪਰ ਵਾਲੀ ਧੋਤੀ ਹੋਈ ਫਰੈਸ਼ ਬੈੱਡ ਸ਼ੀਟ ਵਿਛਾ ਦਾਂਗੇ। ਹਫ਼ਤੇ ਤੋਂ ਮੈਂ ਬੈੱਡ ਸ਼ੀਟ ਚੇਂਜ ਕਰਦੀ ਹੁੰਦੀ, ਇੱਕ ਵੀਕ ਤੋਂ। ਵੈਸੇ ਤਾਂ ਚੌਥੇ ਪੰਜਵੇਂ ਦਿਨ ਕਰ ਲੈਣੀ ਚਾਹੀਦੀ ਹੈ, ਜਿੰਨੀ ਹੁਣ ਮਿੱਟੀ ਘੱਟੇ ਵਾਲਾ ਮੌਸਮ ਹੈ, ਪਰ ਵਨ ਵੀਕ ਲੰਘ ਜਾਂਦਾ, ਹਫ਼ਤਾ ਕੁ ਹੋ ਜਾਂਦਾ।
ਨਿਚਲੀ ਚਾਦਰ ਝਾੜ ਕੇ ਵਿਛਾਤੀ ਅਤੇ ਮੈਂ ਕਿਹਾ ਚਲੋ ਡਸਟਿੰਗ ਕਰਦਾ, ਡਸਟਿੰਗ ਕਰਕੇ ਫਿਰ ਮੈਂ ਉੱਪਰ ਵਾਲੀ ਚਾਦਰ ਵਿਛਾਊਂਗੀ। ਡਸਟਿੰਗ ਵੀ ਬਸ ਪੁੱਛੋ ਨਾ, ਡੇਲੀ ਕਰਨ ਵਾਲੀ ਹੁੰਦੀ ਹੈ, ਪਰ ਡੇਲੀ ਮੇਰੇ ਤੋਂ ਹੁੰਦੀ ਨਹੀਂ ਆਪਣੇ ਰੂਮ ਦੀ, ਇੱਕ ਦਿਨ ਛੱਡ ਕੇ ਹੀ ਮੈਂ ਕਰਦੀ ਹੁੰਦੀ ਹਾਂ। ਹਾਂ, ਕਈ ਵਾਰ ਹੁੰਦਾ ਵੀ ਕੱਪੜਾ ਚੱਕਿਆ ਹੱਥ 'ਚ ਵੀ ਚਲੋ ਥੋੜ੍ਹਾ ਬਹੁਤਾ ਸਾਈਡ ਟੇਬਲਸ 'ਤੇ ਜਾਂ ਬੈੱਡ ਦੇ ਕਿਨਾਰੀਆਂ 'ਤੇ ਚਲੋ ਮਾਰਤਾ ਹੋ ਜਾਂਦਾ, ਪਰ ਅੱਛੀ ਤਰ੍ਹਾਂ ਡਸਟਿੰਗ ਕਹੂੰਗੀ ਮੈਂ ਇੱਕ ਦਿਨ ਛੱਡ ਕੇ ਕਰਦੀ ਹੁੰਦੀ ਹਾਂ। ਉਹ ਕੱਪੜਾ ਜਾਂ ਕੀ ਕਹਿਣਾ ਮਾਰਦਾ। ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਬਸ। ਜਦੋਂ ਬੈੱਡ ਸ਼ੀਟ ਚੇਂਜ ਕਰਨੀ ਹੁੰਦੀ ਫਿਰ ਐਂ ਹੁੰਦਾ ਵੀ ਡਸਟਿੰਗ ਵੀ ਕਰ ਦਈਏ। ਅਤੇ ਬਾਕੀ ਕਿਚਨ 'ਚ ਹਾਲੇ ਮੈਂ ਖਾਣਾ ਤਾਣਾ ਬਣਾਉਣਾ ਸੀ, ਯਾਨੀ ਕਿ ਫੁਲਕੇ ਬਣਾਉਣੇ ਸੀ, ਖਾਣੇ ਸੀ ਸਾਰਿਆਂ ਨੇ, ਫਿਰ ਕਿਚਨ ਸਾਫ਼ ਹੋਣੀ ਸੀ। ਕਾਫੀ ਖਾਣਾ ਬਣਾਉਣਾ, ਖਾਣਾ ਕਲੀਅਰ ਕਰਨੀ ਕਿਚਨ ਸਾਰਾ, ਇਹ ਵੀ ਕਾਫੀ ਲੰਬਾ ਚੌੜਾ ਪ੍ਰੋਸੈਸ ਹੋ ਜਾਂਦਾ। ਡਿਪੈਂਡ ਕਰਦਾ ਘਰਦਿਆਂ ਦੇ ਵੀ ਅੱਜ ਉਹ ਜਲਦੀ ਖਾਣਾ ਖਾਂਦੇ ਨੇ ਕਿ ਲੇਟ ਖਾਂਦੇ ਨੇ, ਹੈ ਨਾ। ਫਿਰ ਆਪ ਆਪ ਨੂੰ ਐਂ ਹੁੰਦਾ ਵੀ ਓਨੇ ਟਾਈਮ 'ਚ ਆਪਾਂ ਬੈਠੀਏ ਨਾ, ਆਪਣੇ ਕੰਮ ਕਰ ਲਈਏ, ਕੰਮ ਲੱਗੇ ਰਹੀਏ ਆਪਾਂ ਬਸ। ਫਿਰ ਉਸ ਤੋਂ ਬਾਅਦ ਲਾਸਟ 'ਤੇ ਕਿਚਨ ਦਾ ਕੰਮ ਕਰਕੇ ਚਲੋ ਜੀ ਫਰੀ ਹਾਂ। ਹਾਂ ਜੀ, ਕੋਈ ਕੱਪੜਾ ਕੋਈ ਤੈਅ ਵਾਲਾ ਜਾਂ ਕੰਮ ਉਹ ਕਰ ਲਈਦਾ। ਅਤੇ ਬੈੱਡਸ਼ੀਟ ਹੁਣ ਕਰ ਦੇਣਾ ਟੱਕ। ਬੈੱਡਸ਼ੀਟ ਮੈਂ ਉੱਪਰ ਵਿਛਾ ਲਈ ਸੀ ਔਰ ਮੈਂ ਇਹ ਵੀ ਮੈਂ ਕੰਘੀ ਦੀ ਹੈਂਡਲ ਨਾਲ ਟੱਕ ਕਰਦੀ ਹੁੰਦੀ ਹਾਂ। ਹੈਂਡਲ ਵਾਲੀ ਕੰਘੀ ਆ ਪਲਾਸਟਿਕ ਦੀ ਮੇਰੇ ਕੋਲ, ਉਹਦੇ ਹੈਂਡਲ ਨਾਲ ਮੈਂ ਟੱਕ ਕਰ ਦਿੰਦੀ, ਬੜਾ ਹੀ ਕੰਮ ਵੀ ਦਿੰਦੀ ਉਹ। ਮੈਂ ਇਹ ਕੋਮ ਮੈਂ ਯੂਸ ਨਹੀਂ ਕਰਦੀ, ਪਰ ਮੈਂ ਇਹਨੂੰ ਬੈੱਡਸ਼ੀਟ ਟੱਕ ਕਰਨ ਲਈ ਮੈਂ ਜ਼ਰੂਰ ਇਹ ਤੋਂ ਕੰਮ ਲੈਂਦੀ ਹਾਂ। ਬਹੁਤ ਹੀ ਸੌਖੀ ਹੋ ਜਾਂਦੀ ਹੈ ਨਾ ਬੈੱਡਸ਼ੀਟ ਅੰਦਰ ਟੱਕ ਅਤੇ ਸਫਾਈ ਨਾਲ ਹੋ ਜਾਂਦੀ ਆ ਅਤੇ ਆਪਣੀਆਂ ਉਂਗਲਾਂ ਵੀ ਬਚ ਰਹਿੰਦੀਆਂ ਨੇ, ਨਹੀਂ ਛਿੱਲੀਆਂ ਜਿਹੀਆਂ ਜਾਂਦੀਆਂ ਨੇਗੀਆਂ। ਅਤੇ ਉਸ ਤੋਂ ਬਾਅਦ ਮੈਂ ਜਦੋਂ ਮੈਂ ਕਿਚਨ ਦੀ ਸਫਾਈ ਕਰ ਰਹੀ ਸੀ ਨਾ, ਕਿਚਨ ਕਲੀਨ ਕੀਤੀ, ਅਤੇ ਅੱਜ ਥੋੜ੍ਹਾ ਜਿਹਾ ਉਹੀ ਗੱਲ ਨਾ ਮਨ ਬਣ ਗਿਆ, ਚਲੋ ਵੀ ਇੰਨੀ ਕੁ ਡੀਪ cleaning ਕਰਦੀ ਹੈ। ਫਿਰ ਮੈਂ ਜਿਹੜਾ ਕਾਊਂਟਰ ਟੋਪ ਦਾ ਪੱਥਰ ਹੈ ਨੈਨੋ ਵਾਈਟ, ਮੈਂ ਸਪੋਂਜ ਨਾਲ ਸਾਬਣ ਲਗਾ ਕੇ ਨਾ, ਵਿਮ ਲਿਕੁਇਡ ਲਗਾ ਕੇ ਸਪੋਂਜ 'ਤੇ ਸਾਰਾ ਮੈਂ ਇਹ ਰਗੜਿਆ। ਉਹੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟੀ ਹਾਂ ਵੀ ਸਫਾਈ ਡਿਪੈਂਡ ਕਰਦੀ ਆ ਆਪਣੇ ਮੂਡ 'ਤੇ। ਉਹ ਰੋਜ਼ ਰੋਜ਼ ਤਾਂ ਮੈਂ ਨਹੀਂ ਕਰਦੀ, ਪਰ ਕਦੇ ਕਦੇ ਹੁੰਦਾ ਵੀ ਚਲੋ ਇੰਨੀ ਕੁ ਆਹ ਚੀਜ਼ ਦੀ ਡੀਪ cleaning ਕਰ ਲਈਏ, ਚਲੋ ਅੱਜ ਗੈਸ ਸਟੋਵ ਅੱਛੀ ਤਰ੍ਹਾਂ ਕਲੀਨ ਕਰਦੀ ਹੈ ਨਾ। ਕਦੇ ਕਦੇ ਹੁੰਦਾ ਨਾ, ਅੱਜ ਮੇਰੇ ਮਨ 'ਚ ਵੀ ਆਇਆ ਵੀ ਚਲੋ ਮੈਂ ਆਪਣਾ ਕਾਊਂਟਰ ਟੋਪ ਅੱਛੀ ਤਰ੍ਹਾਂ ਸਾਬਣ ਨਾਲ ਸਾਫ਼ ਕਰਾਂ, ਕਿਉਂਕਿ ਆਹ ਵਾਲੇ ਦਿਨਾਂ ਵਿੱਚ ਕੰਮ ਬਹੁਤ ਜ਼ਿਆਦਾ ਹੋ ਰਿਹਾ। ਚਾਹ ਡੁੱਲ ਗਈ, ਕਦੇ ਸਬਜ਼ੀ ਡੁੱਲ ਗਈ, ਕਦੇ ਕੁਛ ਭਾਂਡੇ ਟਿੱਕ ਗਏ ਉੱਪਰ, ਕਦੇ ਕੁਛ, ਬਹੁਤ ਹੀ ਕੰਮ ਦਾ ਲੋਡ ਆ ਕਿਚਨ 'ਤੇ। ਅਤੇ ਇਸ ਕਰਕੇ ਫਿਰ ਸਫਾਈ ਥੋੜ੍ਹੀ ਜ਼ਿਆਦਾ ਹੀ ਕਰਨੀ ਪੈਂਦੀ ਹੈ। ਅਤੇ ਅੱਜ ਮੈਂ ਵੀ ਫਿਰ ਸਪੋਂਜ ਲੈ ਕੇ ਨਾ, ਸਾਬਣ ਵਾਲੀ ਸਪੋਂਜ ਲੈ ਕੇ ਸਾਰੀ ਉਹ ਮਾਰੀ, ਉਸ ਤੋਂ ਬਾਅਦ ਗਿੱਲਾ ਕੱਪੜਾ ਮਾਰਿਆ ਦੋ ਤਿੰਨ ਵਾਰ ਅੱਛੀ ਤਰ੍ਹਾਂ ਧੋ ਕੇ ਸਾਫ਼ ਕਰਕੇ, ਅਤੇ ਬਿਲਕੁਲ ਐਨ ਚਮਕ ਗਿਆ ਪੱਥਰ। ਵੈਸੇ ਨੈਨੋ ਵਾਈਟ 'ਚ ਊਂ ਹੀ ਸ਼ਾਈਨ ਹੁੰਦੀ ਹੈ, ਇਹ ਗ੍ਰੇਨਾਈਟ ਵਾਂਗੂ ਨਹੀਂ ਹੁੰਦਾ ਵੀ ਇਹਦੇ ਵਿੱਚ ਮੈਲ ਜਾਂਦੀ ਹੈ, ਸਕਰਬਿੰਗ ਕਰੇ ਤਾਂ ਚਮਕ ਆਊਗੀ, ਇਹ 'ਚ ਵੈਸੇ ਹੀ ਚਮਕ ਰਹਿੰਦੀ ਹੈ। ਪਰ ਫਿਰ ਵੀ ਆਪਦੇ ਮਨ ਦੀ ਤਸੱਲੀ ਵਾਸਤੇ ਨਾ ਇੱਕ ਵਾਰ ਸਾਬਣ ਵਾਲੀ ਸਪੋਂਜ ਮੈਂ ਮਾਰਤੀ ਅੱਛੀ ਤਰ੍ਹਾਂ ਸਾਰੇ ਹੀ ਕਾਊਂਟਰ 'ਤੇ।
ਟਾਈਮ ਹੋ ਗਿਆ ਹੁਣ ਪੌਣੇ ਚਾਰ ਦਾ, ਤਾਂ ਹੁਣ ਮੈਂ ਆਪਣੀ ਕਰ ਰਹੀ ਹਾਂ ਚਾਹ। ਪਹਿਲਾਂ ਮੈਂ ਲੰਚ ਕਰਕੇ ਨਾ ਸੌਂ ਗਈ। ਲੰਚ ਕਰਕੇ ਵੀਡੀਓ ਤੇ ਕੰਮ ਕਰਨ ਲੱਗ ਗਈ ਮੋਬਾਈਲ ਤੇ, ਨੀਂਦ ਆਉਣ ਲੱਗ ਗਈ, ਮੋਬਾਈਲ ਹੱਥ 'ਚੋਂ ਡਿੱਗਣ ਲੱਗ ਗਿਆ, ਮੈਂ ਛੱਡ ਕੇ ਮੋਬਾਈਲ ਸੌਂ ਗਈ। ਤੇ ਉੱਠੀ ਟਾਈਮ ਹੋਇਆ ਸਾਢੇ ਤਿੰਨ, ਤੇ ਹੁਣ ਪਾਣੀ ਦਾ ਗਲਾਸ ਪੀ ਕੇ ਮੈਂ ਕਿਹਾ ਚਾਹ ਕਰ ਲਈਏ।
ਚਾਹ ਪੀਂਦੇ ਹਾਂ। ਜੋ ਨੀਂਦ ਆਉਂਦੀ ਹੈ, ਬੜੀ ਸੋਹਣੀ ਨੀਂਦ ਆਉਂਦੀ, ਉੱਠਣ ਨੂੰ ਦਿਲ ਨਹੀਂ ਕਰਦਾ, ਫਿਰ ਆਉਂਦਾ ਹੋਰ ਸੌਂ ਜੇ, ਹੋਰ ਸੌਂ ਜੇ। ਅੱਜ ਮੈਂ ਸੁੱਤੀ ਵੀ ਗਰਮੀ 'ਚ, ਮੈਂ ਏ ਸੀ ਵੀ ਨਹੀਂ ਲਾਇਆ ਕਿਉਂਕਿ ਮੈਂ ਪੱਖੇ ਨਾਲ ਹੀ ਬੈਠੀ ਸੀ। ਫਿਰ ਮੈਨੂੰ ਨੀਂਦ ਆਉਣ ਲੱਗ ਗਈ, ਮੈਂ ਏ ਸੀ ਲਾਉਣ ਦੀ ਹਿੰਮਤ ਵੀ ਨਹੀਂ ਹੋਈ। ਮੈਂ ਕਿਹਾ ਚਲੋ ਐਵੇਂ ਜਿਵੇਂ ਸੌਂ ਗਈ, ਬਸ ਨੀਂਦ ਆ ਰਹੀ, ਨੀਂਦ ਉੱਤੋਂ ਹੀ ਹੋ ਗਈ। ਉੱਠੀ ਤਾਂ ਪਸੀਨੋ ਪਸੀਨੀ ਹੋਈ ਪਈ। ਤੇ ਹੁਣ ਆਪਾਂ ਕਰਦੇ ਹਾਂ ਚਾਹ, ਚਾਹ ਪੀਂਦੇ ਹਾਂ। ਚਾਹ ਪੀ ਕੇ ਫਿਰ ਦੇਖਦੇ ਹਾਂ ਸ਼ਾਮ ਨੂੰ। ਸ਼ਾਮ ਦਾ ਮੈਂ ਦਾਲ ਸਬਜ਼ੀ ਨਹੀਂ ਕਰਨੀ। ਸਵੇਰੇ ਵੀ ਸਾਬਤ ਮੂੰਗੀ ਦਾਲ ਬਣਾਈ ਸੀ, ਦਾਲ ਮੇਰੇ ਕੋਲ ਪਈ ਹੈ, ਸਵੇਰ ਵਾਲੀ ਬਚੀ ਪਈ ਹੈ। ਸ਼ਾਮ ਨੂੰ ਨਹੀਂ ਕੁਛ ਵੀ ਦਾਲ ਸਬਜ਼ੀ ਬਣੂਗੀ। <laughs> ਜਿੱਦਣ ਨਹੀਂ ਕੁਛ ਬਣਨਾ ਹੁੰਦਾ, ਚਾਅ ਚੜ੍ਹ ਜਾਂਦਾ ਵੀ ਅੱਜ ਕੁਛ ਬਣਾਉਣਾ ਨਹੀਂ, ਆਪਾਂ ਫਰੀ ਹਾਂ। ਫਰੀ ਤਾਂ ਨਹੀਂ ਬੈਠ ਸਕਦੇ ਹੁੰਦੇ, ਪਰ ਉਹ ਇੱਕ ਮਨ ਨੂੰ ਐਂ ਹੁੰਦਾ ਵੀ ਆਪਾਂ ਅੱਜ ਦਾਲ ਸਬਜ਼ੀ ਤੋਂ ਛੁੱਟੀ ਆ ਆਪਣੀ, ਵੀ ਪਈ ਹੈ, ਸਰ ਜੂਗਾ, ਬਸ ਐਂ ਮਨ ਨੂੰ ਹੋ ਜਾਂਦਾ ਹੈਗਾ। ਚਾਹ ਪੀ ਕੇ ਫਿਰ ਦਿਮਾਗ ਕੰਮ ਕਰੂ ਵੀ ਕੀ ਕਰਨਾ। ਹੁਣ ਮੇਰੇ ਦਿਮਾਗ 'ਚ ਕੁਛ ਨਹੀਂ ਆ ਰਿਹਾ ਵੀ ਕੀ ਕਰਨਾ ਮੈਂ। ਚਾਹ ਪੀ ਕੇ ਦਿਮਾਗ ਚੱਲੂਗਾ। ਚਾਹ ਪੀ ਲਈਏ। ਅੱਜ ਨਾ ਮੈਂ ਆਪਣਾ ਚਪਾਤੀ ਬਾਕਸ ਵੀ ਧੋਤਾ ਤੇ ਫਿਰ ਮੈਂ ਪੋਣਾ ਵੀ ਚੇਂਜ ਕਰ ਰਹੀ ਹਾਂ। ਜਿਹੜੇ ਪੋਣੇ ਗੰਦੇ ਹੁੰਦੇ ਨੇ, ਮੈਂ ਯੂਜ਼ ਕਰ ਲੈਂਦੀ ਹਾਂ, ਧੋਣ ਵਾਲੇ ਹੋ ਜਾਂਦੇ ਨੇ, ਮੈਂ ਬਾਹਰ ਲਾਂਡਰੀ ਰੂਮ 'ਚ ਰੱਖਿਆ ਹੁੰਦੀ ਹਾਂ ਬਾਸਕਟ ਵਿੱਚ ਪਾ ਕੇ। ਚੌਥੇ ਦਿਨ, ਪੰਜਵੇਂ ਦਿਨ ਪੋਣਾ ਚੇਂਜ ਕਰਨਾ ਪੈਂਦਾ। ਫਿਰ ਚੌਥੇ ਪੰਜਵੇਂ ਦਿਨ ਜਿਸ ਦਿਨ ਪੋਣਾ ਚੇਂਜ ਹੁੰਦਾ, ਉਸੇ ਦਿਨ ਮੈਂ ਡੱਬਾ ਰੋਟੀ ਵਾਲਾ ਧੋ ਲੈਂਦੀ ਹਾਂ। ਅੱਜ ਕਰਦੀ ਇਹਦਾ ਪੋਣਾ ਚੇਂਜ। ਮੇਰੇ ਕਈ ਪੋਣੇ ਬਾਹਰ ਇਕੱਠੇ ਹੋਏ ਪਏ ਨੇ ਧੋਣ ਵਾਲੇ। ਦੇਖੂੰਗੀ ਸਵੇਰੇ ਮੌਸਮ ਠੀਕ ਹੋਇਆ ਨਾ, ਧੁੱਪ ਧੱਪ ਹੋਈ, ਹਵਾ ਨਾ ਪੜ, ਹਨੇਰੀ ਹਨੂਰੀ ਚੱਲਦੀ ਹੋਈ, ਤਾਂ ਕੱਲ੍ਹ ਨੂੰ ਫਿਰ ਵਾਸ਼ ਕਰ ਦੂੰਗੀ। ਇਕੱਠੇ ਕਰਕੇ ਮੈਂ ਧੋਂਦੀ ਹੁੰਦੀ ਵੀ ਪੰਜ ਚਾਰ ਛੇ ਸੱਤ ਪੋਣੇ ਇਕੱਠੇ ਹੋ ਜਾਣ, ਫਿਰ ਵਾਸ਼ ਕਰੂੰਗੀ। ਫਿਰ ਇੱਕ ਜੇ ਆਪਾਂ ਪੋਣੇ ਇਕੱਠੇ ਕਰਕੇ ਰੱਖ ਲੈਂਦੇ ਹਾਂ ਬਾਸਕਟ ਵਿੱਚ ਔਰ ਕਾਫੀ ਟਾਈਮ ਲਈ ਉਹਨਾਂ ਨੂੰ ਯੂਜ਼ ਨਹੀਂ ਕਰਦੇ, ਉਹ ਪਿਆਂ 'ਚ ਵੀ ਕੋਈ ਸਮੈਲ ਹੀ ਪੈਦਾ ਹੋ ਜਾਂਦੀ ਹੁੰਦੀ ਹੈ। ਜਿਵੇਂ ਤੁਸੀਂ ਕਹਿ ਲਓ ਵੀ ਘਿਓ ਦੀ ਸਮੈਲ, ਜਿਵੇਂ ਆਪਾਂ ਰੋਟੀਆਂ ਰੱਖਦੇ ਕੁਝ ਇਸ ਤਰ੍ਹਾਂ ਸਮੈਲ ਜਿਹੀ ਪੈਦਾ ਹੋ ਹੋ ਜਾਂਦੀ ਜਦੋਂ ਆਪਾਂ ਜ਼ਿਆਦਾ ਟਾਈਮ ਲਈ ਯੂਜ਼ ਨਹੀਂ ਕਰਦੇ। ਮੈਨੂੰ ਪਤਾ ਨਹੀਂ ਮੈਨੂੰ ਵਹਿਮ ਆ, ਤੁਸੀਂ ਦੱਸੋ ਵੀ ਤੁਹਾਨੂੰ ਵੀ ਵਹਿਮ ਆ। ਉਹ ਫਿਰ ਨਾ ਪਏ ਜਿਹੜੇ ਪੋਣੇ ਪਏ ਹੁੰਦੇ ਨੇ, ਯੂਜ਼ ਕਰਨ ਨੂੰ ਦਿਲ ਨਹੀਂ ਕਰਦਾ। ਇਸ ਕਰਕੇ ਮੈਨੂੰ ਹੁੰਦਾ ਪਹਿਲਾਂ ਮੈਂ ਯੂਜ਼ ਕਰੀ ਚੱਲਾਂ, ਫਿਰ ਸਾਰੇ ਇਕੱਠੇ ਵਾਸ਼ ਹੋ ਜਾਣਗੇ। ਮੈਂ ਹੀ ਕਰਦੀ ਹੁੰਦੀ ਵੀ ਫਿਰ ਵੀ ਯੂਜ਼ ਕਰਕੇ ਮੈਂ ਉੱਧਰ ਰੱਖੇ ਹੁੰਦੀ ਬਾਸਕਟ ਵਿੱਚ, ਫਿਰ ਕਾਫੀ ਇਕੱਠੇ ਹੋ ਜਾਂਦੇ ਨੇ, ਫਿਰ ਮੈਂ ਵਾਸ਼ ਕਰਦੀ ਹੁੰਦੀ ਹਾਂ। ਹੁਣ ਵੀ ਕਾਫੀ ਵਾਸ਼ ਕਰਨ ਵਾਲੇ ਪਏ ਨੇ ਮੇਰੇ ਕੋਲ, ਬਸ ਆਹ ਰਹਿ ਗਏ, ਮੈਨੂੰ ਲੱਗਦਾ ਦੋ ਤਿੰਨ ਕੁ ਪੋਣੇ ਰਹਿ ਗਏ, ਨਹੀਂ ਪਏ ਨੇ ਥੱਲੇ। ਪੋਣੇ ਮੇਰੇ ਕੋਲ ਕਾਫੀ ਨੇ। ਮੈਨੂੰ ਨਾ ਚਿੱਟੇ ਖੱਦਰ ਦੇ ਪੋਣੇ ਹੀ ਪਸੰਦ ਨੇ, ਬਸ ਪਲੇਨ ਚਿੱਟੇ ਖੱਦਰ ਦੇ। ਜਿਵੇਂ ਰੈਡੀਮੇਡ ਵੀ ਹੈਗੇ ਨੇ, ਆਹ ਰੈਡੀਮੇਡ ਹੈ, ਆਹ ਵੀ ਰੈਡੀਮੇਡ ਆ, ਪਰ ਮੈਂ ਘਰੇ ਨਹੀਂ ਮੈਂ ਯੂਜ਼ ਕਰਦੀ, ਇਹ ਮੈਂ ਊਂ ਰੱਖਿਆ ਹੋਇਆ ਕੁਛ ਢੱਕਣ ਢੁੱਕਣ ਨੂੰ, ਕੋਈ ਮੱਠੀ ਪਾਪੜੀ ਬਣਾਉਣੀ ਆ। ਆਹ ਮੈਂ ਖੇਤ ਵਾਸਤੇ ਲਗਾਇਆ ਹੋਇਆ, ਖੇਤ ਖੂਤ ਰੋਟੀ ਬੰਨ੍ਹਣੀ ਆ, ਇਸ ਤਰ੍ਹਾਂ ਹੈਗੇ ਨੇ ਪੋਣੇ। ਪਰ ਮੈਨੂੰ ਇਸ ਤਰ੍ਹਾਂ ਵਾਈਟ ਪਲੇਨ ਖੱਦਰ ਦੇ ਹੀ ਪਸੰਦ ਨੇ ਯੂਜ਼ ਕਰਨੇ। ਰੰਗਦਾਰ ਪੋਣਿਆਂ 'ਚ ਮੈਨੂੰ ਰੋਟੀ ਬਿਲਕੁਲ ਵੀ ਨਹੀਂ ਵਧੀਆ ਲੱਗਦੀ ਹੈਗੀ। ਹੁਣ ਪੋਣੇ ਤੁਸੀਂ ਆਪਾਂ ਨੂੰ ਬਾਜ਼ਾਰ 'ਚ ਬਹੁਤ ਸਸਤੇ ਰੰਗ ਬਰੰਗੇ ਮਿਲ ਜਾਂਦੇ ਨੇ, ਹੈ ਨਾ, ਪਰ ਮੈਨੂੰ ਜਮ੍ਹਾਂ ਪਸੰਦ ਨਹੀਂ ਹੈਗੇ ਰੰਗ ਬਰੰਗੇ ਪੋਣੇ ਬਿਲਕੁਲ ਨਹੀਂ। ਮੈਨੂੰ ਵਾਈਟ ਹੀ ਪਸੰਦ ਨੇ ਬਸ। ਵਾਈਟ ਸੋਹਣੇ ਲੱਗਦੇ ਨੇ, ਸਰਦਾਰੀ ਚੀਜ਼ ਲੱਗਦੀ ਹੈ ਵਾਈਟ ਪੋਣੇ ਖੱਦਰ ਦੇ। ਆਹ ਛੋਟੇ ਪੋਣੇ ਨੇ ਬੱਚਿਆਂ ਦੇ ਟਿਫਿਨ ਵਾਲੇ। ਆਹ ਮੈਂ ਅੱਜ ਚਪਾਤੀ ਬਾਕਸ ਧੋਤਾ ਸੀ, ਧੋਤਾ ਪੋਣਾ ਵੀ ਇਹਦੇ ਵਿੱਚ ਰੱਖ ਲਿਆ।
ਅਤੇ ਹੁਣ ਮੈਂ ਬਣਾਉਣਾ ਸੀ ਚਾਹ ਦਾ ਮਸਾਲਾ। ਚਾਹ ਦੇ ਮਸਾਲੇ ਵਾਸਤੇ ਮੈਂ ਲਿਆ ਸਮਾਨ ਲੌਂਗ, ਹਰੀ ਇਲਾਇਚੀ, ਸੌਂਫ ਅਤੇ ਥੋੜ੍ਹਾ ਜਿਹਾ ਦਾਲਚੀਨੀ ਦਾ ਟੁਕੜਾ, ਬਹੁਤ ਛੋਟੇ ਜਿਹੇ ਇੱਕ ਦੋ ਟੁਕੜੇ ਲਏ ਨੇ ਦਾਲਚੀਨੀ ਦੇ। ਸੌਂਫ ਲੈ ਲਈ, ਇਲਾਇਚੀ ਅਤੇ ਲੌਂਗ। ਸੌਂਫ ਤਾਂ ਅਸੀਂ ਉਵੇਂ ਚਾਹ 'ਚ ਥੋੜ੍ਹੀ ਜਿਹੀ ਪਾ ਲੈਂਦੇ ਹੁੰਦੇ ਹਾਂ, ਸਾਬਤ ਹੀ ਪਾ ਲੈਂਦੇ ਜਦੋਂ ਚਾਹ ਬਣਾਉਂਦੇ ਹਾਂ, ਪਰ ਚਾਹ ਵਾਲੇ ਮਸਾਲੇ ਦੇ ਵਿੱਚ ਵੀ ਮੈਂ ਪੀਸ ਲਾਉਂਦੀ ਇਹਨੂੰ। ਬਸ ਥੋੜ੍ਹਾ ਜਿਹਾ ਦਰਦਰਾ ਕਰ ਲਾਂਗੇ, ਬਹੁਤ ਮੋਟਾ ਦਰਦਰਾ ਵੀ ਨਹੀਂ, ਬਹੁਤ ਬਰੀਕ ਪਾਊਡਰ ਵੀ ਨਹੀਂ, ਪਰ ਹਲਕਾ ਜਿਹਾ ਦਰਦਰਾ ਜਿਹਾ ਮੈਂ ਰੱਖਦੀ ਹੁੰਦੀ ਹਾਂ। ਅਤੇ ਮਸਾਲਾ ਮੈਂ ਬਣਾ ਲਈ, ਕਿਉਂਕਿ ਬਾਹਰ ਮਿਕਸੀ ਕਿਚਨ 'ਚ ਪਈ ਹੁੰਦੀ ਹੈ, ਉਹ ਮਿਕਸੀ ਦਾ ਛੋਟਾ ਜਿਹਾ ਜੱਗ ਆ, ਜਿਹੜੇ ਅੰਦਰ ਸਾਡੇ ਕੋਲ ਸੁਜਾਤਾ ਮਿਕਸੀ, ਉਹਦਾ ਜੱਗ ਇੰਨਾ ਜ਼ਿਆਦਾ ਛੋਟਾ ਨਹੀਂ ਹੈਗਾ, ਫਿਰ ਥੋੜ੍ਹਾ ਮਸਾਲਾ ਬਣਾਉਣਾ ਉਹ 'ਚ ਮੁਸ਼ਕਿਲ ਹੋ ਜਾਂਦਾ। ਇਸ ਕਰਕੇ ਨਾ ਬਾਹਰ ਜਿਹੜੀ ਕਿਚਨ 'ਚ ਮਿਕਸੀ ਰੱਖੀ ਹੋਈ ਆ, ਉਹਦੇ ਜੱਗ ਵਿੱਚ ਛੋਟੇ ਜਿਹੇ ਜਾਰ ਵਿੱਚ ਮੈਂ ਬਣਾ ਲੈਂਦੀ ਹੁੰਦੀ ਹਾਂ। ਅਤੇ ਇਹਨੂੰ ਕਰਦਾ ਰੀਫਿਲ ਕਰ ਦਿੰਦੇ ਕੰਟੇਨਰ ਵਿੱਚ, ਔਰ ਮੈਂ ਦੋ ਡੱਬੀਆਂ ਲਾ ਕੇ ਰੱਖਦੀ ਹਾਂ ਮਸਾਲੇ ਵਾਸਤੇ। ਜਿਵੇਂ ਇਹ ਵੱਡੀ ਡੱਬੀ ਵਿੱਚ ਸਾਰਾ ਮੈਂ ਰੀਫਿਲ ਕਰ ਲਿਆ, ਇੱਕ ਮੈਂ ਛੋਟੀ ਲਗਾ ਕੇ ਰੱਖਦੀ, ਉਹ 'ਚ ਮੈਂ ਥੋੜ੍ਹਾ ਜਿਹਾ ਕੱਢ ਲੈਂਦੀ ਹੁੰਦੀ ਤਿੰਨ ਚਾਰ ਦਿਨਾਂ ਦਾ, ਕਿਉਂਕਿ ਜੇ ਆਪਾਂ ਇਸੇ ਡੱਬੀ ਨੂੰ ਵਾਰੀ ਵਾਰੀ ਖੋਲ੍ਹੀ ਚੱਲਾਂਗੇ ਨਾ, ਫਿਰ ਜਿਹੜੀ ਖੁਸ਼ਬੂ ਆ, ਅਰੋਮਾ ਲੌਂਗ ਇਲਾਇਚੀ ਦਾ, ਉਹ ਖਤਮ ਹੋ ਜਾਂਦਾ। ਜਦ ਨੂੰ ਮਸਾਲਾ ਜਿਵੇਂ ਜਿਵੇਂ ਆਪਾਂ ਯੂਜ਼ ਕਰਾਂਗੇ ਨਾ, ਉਹ ਖੁਸ਼ਬੂ, ਇਹਦਾ ਟੇਸਟ, ਫਲੇਵਰ ਖਤਮ ਹੁੰਦਾ ਜਾਊਗਾ। ਇਸ ਕਰਕੇ ਜਦੋਂ ਆਪਾਂ ਪਾਊਡਰ ਬਣਾ ਲੈਂਦੇ ਕਿਸੇ ਵੀ ਚੀਜ਼ ਦਾ, ਉਹਦਾ ਫਲੇਵਰ, ਅਰੋਮਾ ਜਲਦੀ ਖਤਮ ਹੁੰਦਾ। ਇਸ ਕਰਕੇ ਮੈਂ ਥੋੜ੍ਹਾ ਕੱਢ ਲੈਂਦੀ ਹਾਂ ਅਲੱਗ ਡੱਬੀ 'ਚ, ਇੱਕ 'ਚੋਂ ਮੈਂ ਖਤਮ ਹੁੰਦਾ ਦੁਬਾਰਾ ਫਿਰ ਕੱਢ ਲੈਂਦੀ ਹਾਂ। ਅਤੇ ਉਸ ਤੋਂ ਬਾਅਦ ਮੈਂ ਕਰਨਾ ਸੀ ਸਰ੍ਹੋਂ ਦਾ ਤੇਲ ਰੀਫਿਲ। ਜਿਹੜੇ ਅੰਦਰ ਕਿਚਨ 'ਚ ਸਾਡੇ ਕੋਲ ਬੋਟਲ ਲੱਗੀ ਹੋਈ ਹੈ, ਇੱਕ ਤੇਲ ਵਾਲਾ ਡਿਸਪੈਂਸਰ ਲੱਗਿਆ ਹੋਇਆ, ਅਤੇ ਉਹਦੇ ਵਿੱਚ ਤੇਲ ਖਤਮ ਸੀ ਅਤੇ ਮੈਂ ਕਿਹਾ ਚਲੋ ਇਹ ਭਰ ਲਾ। ਬਾਹਰ ਵਾਲੀ ਕਿਚਨ 'ਚ ਬੋਟਲਸ ਪਈਆਂ ਨੇ ਸਰ੍ਹੋਂ ਦੇ ਤੇਲ ਦੀ, ਘਰ ਦੀ ਸਰ੍ਹੋਂ ਦੀ ਘਾਣੀ ਅਸੀਂ ਕਢਾ ਕੇ ਕਢਾਈ ਹੋਈ ਉਹੀ ਰੱਖਦੇ ਹੁੰਦੇ ਤੇਲ, ਅਤੇ ਬੋਟਲਸ ਭਰ ਲੈਂਦੀ ਹਾਂ। ਨਹੀਂ ਫਿਰ ਜਦੋਂ ਸਵੇਰੇ ਕੁਕਿੰਗ ਕਰਾਂਗੇ ਫਿਰ ਦੇਖਾਂਗੇ ਵੀ ਤੇਲ ਹੈ ਨਹੀਂ, ਫਿਰ ਉੱਧਰੋਂ ਚੱਕੋ ਭੱਜੋ, ਹੈ ਨਾ, ਭੱਜ ਦੌੜ ਜਿਹੀ ਹੋ ਜਾਂਦੀ ਹੈ। ਇਸ ਕਰਕੇ ਜਿਹੜਾ ਕੰਮ ਕਰਨਾ ਵੀ ਪਹਿਲਾਂ ਆਪਣੀ ਤਿਆਰੀ ਹੋਵੇ ਅਤੇ ਆਪਾਂ ਨੂੰ ਫਿਰ ਕੰਮ ਕਰਨ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ, ਇੱਧਰ ਉੱਧਰ ਭੱਜਣਾ ਨਹੀਂ ਪੈਂਦਾ ਕੋਈ ਚੀਜ਼ ਚੱਕਣ ਜਾਂ ਰੀਫਿਲ ਕਰਨ। ਪਹਿਲਾਂ ਹੀ ਇਹ ਚੀਜ਼ਾਂ ਆਪਣੀਆਂ ਆਪਾਂ ਆਪਣੇ ਡੱਬਿਆਂ ਵਿੱਚ ਜਾਂ ਤੇਲ ਆਪਣੇ ਬੋਟਲਸ ਵਿੱਚ ਪਾ ਕੇ ਰੱਖੀਏ। ਤੇਲ ਮੈਂ ਭਰ ਲਿਆ ਅਤੇ ਬੋਟਲਸ ਕਰ ਦਾਂਗੇ ਬਾਹਰੋਂ ਟਿਸ਼ੂ ਨਾਲ ਸਾਫ਼, ਨਹੀਂ ਫਿਰ ਉਹ ਚਿਪਚਿਪੀਆਂ ਆਈਆਂ ਤੇਲ ਵਾਲੀਆਂ ਹੈ ਨਾ, ਅੱਛੀਆਂ ਲੱਗਦਾ, ਕਈ ਵਾਰ ਚੱਕਦੇ ਧਰਦੇ ਨਾ ਹੱਥਾਂ 'ਚ ਫਿਸਲ ਜਾਂਦੀਆਂ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਛੀ ਤਰ੍ਹਾਂ ਟਿਸ਼ੂ ਨਾਲ ਕਰ ਦੂੰਗੀ ਸਾਫ਼। ਵੈਸੇ ਲਿਬੜੀ ਨਹੀਂ, ਹੁਣ ਤੇਲ ਬਿਲਕੁਲ ਡੁੱਲਿਆ ਨਹੀਂ, ਪਰ ਫਿਰ ਵੀ ਥੋੜ੍ਹੇ ਬਹੁਤੇ ਕਿਤੇ ਨਾ ਕਿਤੇ ਹੱਥ ਉੱਤੇ ਇੱਕ ਅੱਧਾ ਡਰੋਪ ਕੋਈ ਲੱਗ ਜਾਂਦਾ। ਅਤੇ ਓਇਲ ਡਿਸਪੈਂਸਰ ਵੀ ਮੈਂ ਭਰ ਲਿਆ, ਇਹਦੇ ਵਿੱਚ ਮੈਂ ਸਰ੍ਹੋਂ ਦਾ ਤੇਲ ਹੀ ਪਾਉਂਦੀ, ਕਿਉਂਕਿ ਸਰ੍ਹੋਂ ਦਾ ਤੇਲ ਹੀ ਮੈਂ ਬਹੁਤ ਜ਼ਿਆਦਾ ਕੁਕਿੰਗ ਵਿੱਚ ਯੂਜ਼ ਕਰਦੀ ਹਾਂ। ਦੇਸੀ ਘਿਓ ਅਤੇ ਸਰ੍ਹੋਂ ਦਾ ਤੇਲ ਹੀ ਯੂਜ਼ ਹੁੰਦਾ।
ਟਾਈਮ ਹੋ ਰਿਹਾ ਹੁਣ ਅੱਠ ਵਜੇ ਦਾ। ਅੱਜ ਮੇਰਾ ਰੋਟੀ ਪਾਣੀ ਖਾਣ ਨੂੰ ਕੁਛ ਵੀ ਜੀਅ ਨਹੀਂ ਕਰਿਆ। ਮੇਰਾ ਜੀਅ ਕਰ ਰਿਹਾ ਸੀ ਕੋਈ ਠੰਡੀ ਚੀਜ਼ ਖਾਵਾਂ, ਫਿਰ ਮੈਂ ਦਹੀਂ ਖਾਧੀ ਆ। ਹੁਣ ਲੈ ਕੇ ਆਈ ਅਰਬੀ। ਅਰਬੀ ਮੈਂ ਛਿੱਲ ਲਈ ਸੀ, ਛਿੱਲ ਕੇ ਵਾਸ਼ ਕਰਕੇ ਨਾ ਅਖਬਾਰ ਦੇ ਉੱਪਰ ਪਾ ਕੇ ਮੈਂ ਸੁਕਾ ਲਈ। ਇਹਨੂੰ ਕੱਟ ਕੇ ਰੱਖਦੀ ਹਾਂ, ਸਵੇਰੇ ਬਣਾਉਂਗੀ ਅਰਬੀ ਦੀ ਸਬਜ਼ੀ। ਉਸ ਤੋਂ ਬਾਅਦ ਪਿਆਜ਼ ਵੀ ਛਿੱਲ ਕੇ ਰੱਖੂੰਗੀ, ਪਿਆਜ਼ ਵੀ ਛਿੱਲੇ ਹੋਏ ਖਤਮ, ਫਿਰ ਸਵੇਰੇ ਕੰਮ ਆਸਾਨ ਹੋ ਜਾਂਦਾ ਨਾ, ਸਮੂਥਲੀ ਆਪਾਂ ਆਪਣਾ ਕੰਮ ਕਰੀ ਜਾਂਦੇ, ਕਿਉਂਕਿ ਸਵੇਰੇ ਬਹੁਤ ਜ਼ਿਆਦਾ ਕੰਮ ਹੁੰਦੇ ਨੇ। ਅਤੇ ਪਿਆਜ਼ ਛਿੱਲ ਕੇ ਰੱਖੂੰਗੀ, ਇਹਨੂੰ ਮੈਂ ਕੱਟ ਕੇ ਨਾ ਕੰਟੇਨਰ ਵਿੱਚ ਪਾ ਕੇ ਰੱਖ ਦੂੰ ਫਰਿੱਜ ਵਿੱਚ, ਅਤੇ ਸਵੇਰੇ ਸਬਜ਼ੀ ਬਣ ਜੂਗੀ।
ਫੁਲਕੇ ਮੈਂ ਬਣਾਤੇ, ਹਾਲੇ ਦਵਿੰਦਰ ਨੇ ਖਾਣਾ ਖਾਣਾ, ਪਰ ਮੈਂ ਬਣਾ ਕੇ ਰੱਖ ਦੇ, ਕਿਉਂਕਿ ਜਿਵੇਂ ਇੱਕ ਵਾਰ ਮੈਂ ਕੰਮ ਤੋਂ ਹਟ ਕੇ ਮੈਂ ਆ ਕੇ ਬੈੱਡ 'ਤੇ ਰੈਸਟ ਕਰਨ ਲੱਗਦਾ, ਮੈਂ ਲੇਟ ਜਾਣਾ, ਉਸ ਤੋਂ ਬਾਅਦ ਮੈਨੂੰ ਇੰਨੀ ਸੁਸਤੀ ਪੈਂਦੀ ਹੈ ਤੇ ਮੈਨੂੰ ਖੜਾ ਹੋਣਾ ਮੁਸ਼ਕਲ ਹੋ ਜਾਂਦਾ। ਫਿਰ ਮੈਂ ਦਵਿੰਦਰ ਨੂੰ ਕਹਿੰਦੀ ਵੀ ਰੋਟੀ ਪਾਣੀ ਟਾਈਮ ਨਾਲ ਖਾ ਲਿਆ ਕਰੋ, ਫਿਰ ਚਾਹੇ ਆਪਦੇ ਕੰਮ ਕਰੀ ਜਾਇਆ ਕਰੋ। ਅੱਜ ਮੈਂ ਫੁਲਕੇ ਬਣਾ ਕੇ ਰੱਖਦੇ, ਹੁਣੀ ਬਣਾ ਕੇ ਆਈ ਹਾਂ। ਅਰਬੀ ਚੱਕ ਲਈ, ਮੈਂ ਕਿਹਾ ਬਹਿ ਕੇ ਕੱਟ ਲਈਏ। ਤੇ ਇਸ ਨਾਲ ਕਰਦੇ ਅੱਜ ਦੀ ਵੀਡੀਓ the and. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਿਹਨੇ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੋਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।